ਪੰਜਾਬ ਪੁਲਿਸ ਨੇ ਲੱਭ ਲਿਆ ਅਗਵਾ ਹੋਇਆ ਬੱਚਾ। ਬੱਚੇ ਨੂੰ ਅਗਵਾ ਕਰਕੇ ਲੈ ਗਈ ਸੀ ਰਾਜਸਥਾਨ, ਕਰਾ ਦਿੱਤਾ ਸੀ ਮੁੰਡਨ, ਤਾਂਤਰਿਕ ਕਰਨ ਲੱਗੇ ਸੀ ਟੂਣਾ, ਪਰ ਪਹੁੰਚ ਗਈ ਪੰਜਾਬ ਪੁਲਿਸ।
ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਹੋਇਆ, ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ। ਹਜੇ ਪੁੱਛਗਿੱਛ, ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ, ਬੜਾ ਸੈਂਸਿਟਿਵ ਇਸ਼ੂ ਹੈ। ਉੱਥੇ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ, ਉਹਦੇ ਵਿੱਚ ਇਹ ਹੈ, ਉਸ ਜਗ੍ਹਾ ਤੇ ਰਾਜਸ ਜਿਹੜੇ ਮੱਧ ਪ੍ਰਦੇਸ਼ ਅਸੀਂ ਰੇਡ ਕੀਤਾ, ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ। ਉਹ ਇੱਕ ਚੌਂਕੀ ਬਣਾਈ ਵੀ ਸੀ। ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਹੋਈਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ। ਸਾਨੂੰ ਇਹਦੇ 'ਚ ਜਿਹੜੀ ਫਸਟ ਜਿਹੜਾ ਬ੍ਰੇਕ ਥਰੂ ਮਿਲਿਆ, ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ। ਇਹ ਦੋ ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਹੋਇਆ ਬੱਚਾ ਇੰਪੋਰਟੈਂਟ ਹੈ, ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨ ਆਵਰਸ, ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤਾਂ।
ਅਗਵਾ ਹੋਏ ਬੱਚੇ ਨੂੰ ਪੰਜਾਬ ਪੁਲਿਸ ਨੇ ਲੱਭ ਲਿਆ ਹੈ। ਬੀਤੇ ਦਿਨੀ ਬਰਨਾਲਾ ਤੋਂ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਛੋਟਾ ਜਿਹਾ ਬੱਚਾ ਅਗਵਾ ਹੋ ਗਿਆ ਹੈ। ਦੋ ਅਣਪਛਾਤੇ ਨੌਜਵਾਨ ਜਿਹੜੇ ਸਨ, ਮੋਟਰਸਾਈਕਲ ਦੇ ਉੱਤੇ ਬੱਚੇ ਨੂੰ ਅਗਵਾ ਕਰਕੇ ਆਪਣੇ ਨਾਲ ਲੈ ਗਏ ਸਨ। ਬਰਨਾਲਾ ਦੀ ਝੁੱਗੀ ਬਸਤੀ ਤੋਂ ਅਗਵਾ ਹੋਏ ਬੱਚੇ ਨੂੰ ਹੁਣ ਪੰਜਾਬ ਪੁਲਿਸ ਨੇ ਸਹੀ ਸਲਾਮਤ ਬਰਾਮਦ ਕਰ ਲਿਆ ਹੈ। ਇਸ ਬਾਰੇ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਖੁਦ ਵੱਡੇ ਖੁਲਾਸੇ ਕੀਤੇ ਨੇ ਕਿ ਕਿਵੇਂ ਅਤੇ ਕਿੱਥੋਂ ਉਹਨਾਂ ਨੇ ਬੱਚੇ ਨੂੰ ਬਰਾਮਦ ਕੀਤਾ ਹੈ ਅਤੇ ਬੱਚੇ ਦੇ ਨਾਲ ਕੀ ਕੀ ਹੋਇਆ ਤੇ ਅਗਵਾਕਾਰ ਕੌਣ ਸਨ ਤੇ ਕਿਉਂ ਉਹਨਾਂ ਨੇ ਇਸ ਬੱਚੇ ਨੂੰ ਅਗਵਾ ਕੀਤਾ। ਉਹਨਾਂ ਦੱਸਿਆ ਕਿ ਅਗਵਾਕਾਰ ਬੱਚੇ ਨੂੰ ਮੋਟਰਸਾਈਕਲ ਦੇ ਉੱਤੇ ਅਗਵਾ ਕਰਕੇ ਲੈ ਕੇ ਗਏ ਸਨ। ਉਸ ਤੋਂ ਬਾਅਦ ਬੱਚੇ ਨੂੰ ਗੱਡੀ ਦੇ ਵਿੱਚ ਸ਼ਿਫਟ ਕੀਤਾ ਤੇ ਫਿਰ ਉਸ ਨੂੰ ਆਪਣੇ ਨਾਲ ਮੱਧ ਪ੍ਰਦੇਸ਼ ਲੈ ਗਏ।
ਦੁਪਹਿਰ ਦੇ ਟਾਈਮ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਨੇ ਕਿਡਨੈਪ ਕੀਤਾ ਸੀ, ਤੇ ਉਹਦੇ ਵਿੱਚੋਂ ਅਲਟੀਮੇਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ, ਉਹ ਉਹਨੂੰ ਕਰਦਿਆਂ ਤੇ ਅਸੀਂ ਉਸ ਨੂੰ ਇਮੀਡੀਏਟਲੀ ਟਰੈਕ ਕਰਨਾ ਸ਼ੁਰੂ ਕੀਤਾ। ਉਹਦੇ ਵਿੱਚ ਜਿਹੜੀ ਸਪੈਸ਼ਲੀ ਮੇਰਾ ਇੱਥੇ ਆਉਣ ਦਾ ਕਾਰਨ ਵੀ ਇਹ ਸੀਗਾ ਵੀ ਇਹਨੂੰ ਬਰਨਾਲਾ ਪੁਲਿਸ ਦੀ ਜਿਹੜੀ ਹੈ, ਸਰਫਰਾਜ਼ ਆਲਮ ਜਿਹੜੇ ਐਸਐਸਪੀ ਆਏ ਆ, ਉਹਨਾਂ ਦੀ ਟੀਮ, ਜਿਹਦੇ ਚ ਐਸਪੀ ਸੰਦੀਪ, ਐਸਪੀ ਸੌਰਵ ਤੇ ਡੀਐਸਪੀ ਸਤਵੀਰ ਬੈਂਸ ਤੇ ਇੰਸਪੈਕਟਰ ਸੀਆਈਏ ਬਲਜੀਤ ਤੇ ਐਸਐਚਓ ਜਿਹੜਾ ਸਿਟੀ ਹੈ, ਇਹਨਾਂ ਨੇ ਉਸ ਗੱਲ ਦੇ ਦਿਨ ਰਾਤ ਮਿਹਨਤ ਕੀਤੀ। ਸਾਨੂੰ ਇਹਦੇ ਚ ਜਿਹੜੀ ਫਸਟ ਜਿਹੜਾ ਬ੍ਰੇਕ ਥਰੂ ਮਿਲਿਆ, ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ। ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦੇ ਆ ਇਹਨਾਂ ਨੇ ਸਾਰੇ ਕੈਮਰਿਆਂ ਨੂੰ ਉੱਥੋਂ ਖੰਗਾਲਣਾ ਸ਼ੁਰੂ ਕੀਤਾ, ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ, ਮੱਧ ਪ੍ਰਦੇਸ਼ ਤੱਕ ਫੈਲਿਆ ਗਿਆ। ਇਹਦੇ 'ਚ ਤੁਸੀਂ ਜਿਹੜੀ ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ ਦੋ ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਹੋਇਆ ਬੱਚਾ ਇੰਪੋਰਟੈਂਟ ਹੈ ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨ ਆਵਰਸ, ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ ਅ, ਸਾਡੇ ਲਈ, ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ। ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਹਾਂ। ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ ਜਿਹੜਾ ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ, ਡਾਕਟਰ ਵਿਕਾਸ ਤਿਵਾੜੀ ਜਿਹੜੇ ਉੱਥੋਂ ਦੇ ਸੀ। ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ, ਉਹ ਉਹ ਜਿਹੜੇ ਆ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ। ਹਾਂ, ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ ਲੁਧਿਆਣੇ ਦੇ ਆ ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਾਣਿਆਂ ਨੇ ਜਿਹੜਾ ਹੈਗਾ ਮਾਨਵ ਅਰੋੜਾ ਤੇ ਦਮਨਪ੍ਰੀਤ, ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨੈਪ ਕੀਤਾ ਸੀ। ਫਿਰ ਕਿਡਨੈਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਦੀ ਕਾਰ ਦੇ ਵਿੱਚ ਸ਼ਿਫਟ ਕੀਤਾ, ਜਾ ਕੇ ਕਾਰ ਦੇ ਵਿੱਚੋਂ ਲੁਧਿਆਣੇ ਕਰਤਾ। ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਅ, ਰਾਜਸਥਾਨ ਚਲੇ ਗਏ, ਫਿਰ ਰਾਜਸਥਾਨ ਤੋਂ ਮੱਧ ਪ੍ਰਦੇਸ਼ ਚਲੇ ਗਏ। ਦੋ ਹੀ ਇਹਦੇ ਕਾਰਨ ਸੀ, ਇੱਕ ਤਾਂ ਮਿਸਲੀਡ ਜਿਹੜੀ, ਇੱਕ ਇਹਨਾਂ ਦੇ ਉੱਥੇ ਬੇਸ ਵੀ ਸੀ।
ਇਸ ਬਾਰੇ ਜਾਣਕਾਰੀ ਦਿੰਦਿਆਂ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਸਖਤ ਮਿਹਨਤ ਦੇ ਨਾਲ ਉਹਨਾਂ ਅਗਵਾ ਹੋਏ ਬੱਚੇ ਨੂੰ ਬਰਾਮਦ ਕਰ ਲਿਆ। ਇਸ ਦੇ ਨਾਲ ਹੀ ਡੀਆਈਜੀ ਨੇ ਐਲਾਨ ਕੀਤਾ ਸੀ ਕਿ ਇਸ ਬੱਚੇ ਦੀ ਪੜ੍ਹਾਈ ਦਾ ਖਰਚਾ ਵੀ ਪੁਲਿਸ ਵੱਲੋਂ ਚੁੱਕਿਆ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਦੇ ਲਈ ਹਰ ਜਾਨ ਬੇਹੱਦ ਕੀਮਤੀ ਹੈ, ਫਿਰ ਭਾਵੇਂ ਬੱਚਾ ਕਿਸੇ ਅਮੀਰ ਦਾ ਹੋਵੇ ਜਾਂ ਫਿਰ ਗਰੀਬ ਦਾ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾਈ ਰੱਖਣਾ ਪੰਜਾਬ ਪੁਲਿਸ ਦਾ ਫਰਜ਼ ਹੈ। ਪੰਜਾਬ ਪੁਲਿਸ ਨੇ ਇਹ ਵੀ ਖਦਸ਼ਾ ਜਤਾਇਆ ਹੈ ਕਿ ਬੱਚੇ ਦੇ ਉੱਤੇ ਸ਼ਾਇਦ ਕੋਈ ਟੂਣਾ ਹੋਣਾ ਸੀ, ਕਿਉਂਕਿ ਬੱਚੇ ਦਾ ਮੁੰਡਨ ਹੋਇਆ ਪਿਆ ਸੀ ਤੇ ਜਿੱਥੋਂ ਬੱਚਾ ਬਰਾਮਦ ਹੋਇਆ ਉੱਥੇ ਇੱਕ ਚੌਕੀ ਬਣੀ ਹੋਈ ਸੀ ਤੇ ਸਾਨੂੰ ਇਹ ਸ਼ੱਕ ਹੈ ਕਿ ਬੱਚੇ ਦੇ ਉੱਤੇ ਕਿਸੇ ਨੇ ਟੂਣਾ ਕਰਨਾ ਸੀ।
ਇਹ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ, ਉਹਦੇ ਵਿੱਚ ਇਹ ਹੈ, ਉਸ ਜਗ੍ਹਾ ਤੇ ਰਾਜਸ ਜਿਹੜੇ ਮੱਧ ਪ੍ਰਦੇਸ਼ ਅਸੀਂ ਰੇਡ ਕੀਤਾ, ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ। ਉਹ ਇੱਕ ਚੌਂਕੀ ਬਣਾਈ ਵੀ ਸੀ। ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਹੋਈਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਂ ਉਹਨੂੰ ਉਹ ਕਹਿ ਦੋ ਵੀ ਜਿਹੜੀ ਇਸ ਢੰਗ ਦੀ ਜਿਹੜੀ ਕਿ ਸਾਡੇ ਲਈ, ਕਿਉਂਕਿ ਉਹ ਇੱਕ ਇਹ ਸੀਗਾ ਕਿਉਂਕਿ ਬ- ਹਾਂ, ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਢੰਗ ਤੇ, ਪਰ ਉਹ ਜਿਹੜੀ ਉੱਥੇ ਹੈ ਤਾਂਤਰਿਕ ਵਾਲਾ ਸਾਰਾ ਹਿਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ ਤੇ ਉਦੋਂ ਤੱਕ ਬੱਚਾ ਨਹੀਂ ਮਿਲਿਆ ਸੀ ਤੇ ਸਾਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਸੀ ਕਿਤੇ ਇਹਨਾਂ ਦੇ ਪਿੱਛੇ ਕਾਜ਼ ਇਹ ਨਾ ਹੋਵੇ ਵੀ ਜਿਹੜਾ, ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਹੋਇਆ, ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ। ਹਜੇ ਪੁੱਛਗਿੱਛ, ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ, ਬੜਾ ਸੈਂਸਿਟਿਵ ਇਸ਼ੂ ਹੈ। ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ, ਹਰ ਜਾਨ ਦੀ ਉਨੀ ਵੈਲਿਊ ਹੈ। ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ, ਇਹਨੂੰ ਮੈਂ ਕਹੂੰਗਾ ਪੰਦਰਾਂ ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ ਹੈ।
ਇੱਕ ਅਸੀਂ ਜੇ ਉੱਥੋਂ ਬੱਚਾ ਜਿਹੜਾ ਸੀਲ ਦੌਦ ਤੋਂ, ਖੰਨੇ ਤੋਂ ਰਿਕਵਰ ਹੋਇਆ, ਉਹਨੂੰ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ। ਜੇ ਪੁਲਿਸ ਜ਼ੋਰ ਲਾਉਂਦੀ ਹੈ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਹੈ। ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਹੈ ਵੀ ਇੱਕ ਗਰੀਬ ਦੇ ਬੱਚੇ ਲਈ ਵੀ, ਇਹ ਉਸ ਬੱਚੇ ਲਈ ਤਾਂ ਸ਼ਾਇਦ ਇਹਨਾਂ ਡਿਸਟ੍ਰਿਕਟਾਂ 'ਚ ਘੁੰਮੇ ਸੀ, ਇੱਕ ਜਿਹੜਾ ਝੁੱਗੀ ਝੌਂਪੜੀ ਵਾਲਾ ਬੱਚਾ ਹੈ, ਉਹਦੇ ਲਈ ਪੁਲਿਸ ਦੀ ਸਪੈਸ਼ਲ ਮੇਰਾ ਆਉਣ ਦਾ ਕਾਰਨ ਇਹ ਆ ਵੀ ਸਰਫਰਾਜ਼ ਤੇ ਇਹਨਾਂ ਦੀ ਟੀਮ ਨੂੰ ਇਸ ਗੱਲ ਲਈ ਮੁਬਾਰਕਬਾਦ ਦਿਆਂ ਕਿ ਇਹਨੂੰ ਅਸੀਂ ਕਈ ਸਟੇਟਾਂ ਦੇ ਵਿੱਚ ਪੁਲਿਸ ਓਨਾ ਚਿਰ ਸੁੱਤੀ ਨਹੀਂ ਜਦ ਤੱਕ ਬੱਚੇ ਨੂੰ ਵਾਪਸ ਅਸੀਂ ਲੈ ਨਹੀਂ ਆਂਦਾ।
ਜ਼ਿਕਰਯੋਗ ਹੈ ਕਿ ਬਰਨਾਲਾ ਤੋਂ ਬੀਤੇ ਕੁਝ ਦਿਨ ਪਹਿਲਾਂ ਹੀ ਇਹ ਬੱਚਾ ਅਗਵਾ ਹੋਇਆ ਸੀ, ਜਿਸ ਮਗਰੋਂ ਪੁਲਿਸ ਨੇ ਕੁਝ ਦਿਨਾਂ ਦੇ ਅੰਦਰ ਹੀ ਇਸ ਬੱਚੇ ਨੂੰ ਬਰਾਮਦ ਕਰ ਲਿਆ ਹੈ। ਜਾਣਕਾਰੀ ਦੇ ਲਈ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇੱਕ ਬੱਚਾ ਜਦੋਂ ਅਗਵਾ ਹੋਇਆ ਸੀ, ਉਸ ਨੂੰ ਵੀ ਪੰਜਾਬ ਪੁਲਿਸ ਦੇ ਵੱਲੋਂ ਸਖਤ ਮਿਹਨਤ ਦੇ ਨਾਲ ਬਰਾਮਦ ਕਰ ਲਿਆ ਗਿਆ ਸੀ। ਇਸ ਮੌਕੇ ਪੁਲਿਸ ਨੇ ਇਹ ਵੀ ਕਿਹਾ ਹੈ ਕਿ ਸਾਡੇ ਲਈ ਹਰ ਜਾਨ ਬੇਹੱਦ ਕੀਮਤੀ ਹੈ, ਫਿਰ ਭਾਵੇਂ ਬੱਚਾ ਕਿਸੇ ਅਮੀਰ ਦਾ ਹੋਵੇ ਜਾਂ ਫਿਰ ਗਰੀਬ ਦਾ।